ਮਲੋਟ ਨੇੜੇ ਪਿੰਡ ਝੋਰੜ ਵਿਖੇ ਜਦੋਂ ਇੱਕ ਔਰਤ ਦੇ ਘਰ ਤੇ ਬੁਲਡੋਜ਼ਰ ਚੱਲ ਰਿਹਾ ਸੀ, ਤਾਂ ਪਿੰਡ ਦੀਆਂ ਔਰਤਾਂ ਵੰਡ ਰਹੀਆਂ ਸਨ ਖੁਸ਼ੀ ਦੇ ਲੱਡੂ। ਪਾਲ ਕੌਰ ਨਾਂ ਦੀ ਇਸ ਔਰਤ ਉੱਪਰ ਖੁਦ, ਪਤੀ ਅਤੇ ਸੱਸ ਸਹੁਰੇ ਸਮੇਤ ਪਰਿਵਾਰ ਦੇ ਚਾਰ ਮੈਂਬਰਾਂ ਤੇ ਨਸ਼ੇ ਦੇ 8 ਕੇਸ ਦਰਜ। 41 ਸਾਲਾਂ ਤੋਂ ਨਸ਼ੇ ਦੇ ਧੰਦੇ ਨਾਲ ਜੁੜਿਆ ਹੋਇਆ ਹੈ ਪਰਿਵਾਰ, ਪੰਚਾਇਤੀ ਜ਼ਮੀਨ ਵਿੱਚ ਕਬਜ਼ਾ ਕਰਕੇ ਨਸ਼ੇ ਦੇ ਪੈਸੇ ਨਾਲ ਬਣਾਈ ਤਿੰਨ ਮੰਜ਼ਲੀ ਕੋਠੀ। ਮਲੋਟ ਨੇੜੇ ਪਿੰਡ ਝੋਰੜਾ ਵਿਖੇ ਜਦੋਂ ਇੱਕ ਔਰਤ ਦੀ ਤਿੰਨ ਮੰਜ਼ਿਲੀ ਕੋਠੀ ਉੱਪਰ ਬੁਲਡੋਜ਼ਰ ਚੱਲ ਰਿਹਾ ਸੀ, ਤਾਂ ਪਿੰਡ ਦੀਆਂ ਹੀ ਕੁਝ ਔਰਤਾਂ ਵੱਲੋਂ ਖੁਸ਼ੀ ਵਿੱਚ ਲੱਡੂ ਵੰਡੇ ਜਾ ਰਹੇ ਸਨ। ਆਖਿਰ ਉਸ ਔਰਤ ਨੇ ਐਡਾ ਕੀ ਗੁਨਾਹ ਕੀਤਾ ਸੀ ਕਿ ਉਸ ਦੇ ਟੁੱਟ ਰਹੇ ਘਰ ਤੇ ਪਿੰਡ ਦੀਆਂ ਹੀ ਔਰਤਾਂ ਲੱਡੂ ਵੰਡ ਰਹੀਆਂ ਸਨ। ਦਰਅਸਲ ਜਿਸ ਘਰ ਉੱਪਰ ਪੁਲਿਸ ਪ੍ਰਸ਼ਾਸਨ ਵੱਲੋਂ ਬੁਲਡੋਜ਼ਰ ਚਲਾਇਆ ਜਾ ਰਿਹਾ ਸੀ, ਇਹ ਘਰ ਪਿੰਡ ਦੀ ਇੱਕ ਔਰਤ ਪਾਲ ਕੌਰ ਪਾਲੋ ਦਾ ਹੈ, ਜਿਹੜੀ ਪੀੜ੍ਹੀਆਂ ਤੋਂ ਨਸ਼ਾ ਵੇਚਣ ਦਾ ਕੰਮ ਕਰ ਰਹੀ ਹੈ। ਪਾਲ ਕੌਰ ਖੁਦ ਅਤੇ ਉਸ ਦੇ ਪਤੀ ਜਗਸੀਰ ਸਿੰਘ ਕੋਲੋਂ ਨਸ਼ਾ ਬਰਾਮਦ ਹੋਣ ਦੇ ਕਈ ਮਾਮਲੇ ਹਨ। ਸਗੋਂ ਉਸ ਦੀ ਸੱਸ ਅਤੇ ਸਹੁਰੇ ਉੱਪਰ ਵੀ ਨਸ਼ੇ ਦੀ ਵਿਕਰੀ ਦੇ ਮਾਮਲੇ ਦਰਜ ਹਨ। ਪਿਛਲੇ 4 ਦਹਾਕਿਆਂ ਤੋਂ ਇਹ ਪਰਿਵਾਰ ਨਸ਼ੇ ਦੇ ਧੰਦੇ ਨਾਲ ਜੁੜਿਆ ਹੋਇਆ ਹੈ। ਸਦਰ ਮਲੋਟ ਪੁਲਿਸ ਦੇ ਰਿਕਾਰਡ ਅਨੁਸਾਰ ਇਸ ਪਰਿਵਾਰ ਤੇ ਨਸ਼ੇ ਦੇ 8 ਮਾਮਲੇ ਦਰਜ ਹਨ, ਜਿਨ੍ਹਾਂ ਵਿੱਚੋਂ ਕਈਆਂ ਵਿੱਚ ਇਹਨਾਂ ਨੂੰ ਸਜ਼ਾ ਵੀ ਹੋ ਚੁੱਕੀ ਹੈ। ਔਰਤ ਦੇ ਸਹੁਰੇ ਤੇ 1978 ਵਿੱਚ ਪਹਿਲਾਂ ਨਸ਼ੇ ਦਾ ਮਾਮਲਾ ਦਰਜ ਹੋਇਆ ਸੀ, ਜਿਸ ਤੋਂ ਬਾਅਦ ਔਰਤ ਦੀ ਸੱਸ, ਸਹੁਰੇ, ਪਤੀ ਤੇ ਖੁਦ ਉੱਪਰ ਲਗਾਤਾਰ ਕਈ ਮਾਮਲੇ ਦਰਜ ਹੋਏ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਇਹਨਾਂ ਸਮੇਤ ਹੋਰ ਪਰਿਵਾਰਾਂ ਕਰਕੇ ਪਿੰਡ ਵਿੱਚ 80% ਤੋਂ ਵੱਧ ਨਸ਼ਾ ਵਿਕਦਾ ਸੀ, ਜਦ ਕਿ ਹੁਣ ਪੁਲਿਸ ਦੀ ਸਖਤੀ ਨਾਲ ਇਹ ਕੰਮ ਘੱਟ ਹੋਇਆ ਹੈ। ਪੁਲਿਸ ਵੱਲੋਂ ਨਸ਼ਾ ਤਸਕਰਾਂ ਵੱਲੋਂ ਕੀਤੀਆਂ ਗੈਰ ਕਾਨੂੰਨੀ ਉਸਾਰੀਆਂ ਦੀ ਢਾਹ ਢੁਹਾਈ ਕਰ ਰਿਹਾ ਹੈ। ਪੰਚਾਇਤੀ ਵਿਭਾਗ ਵੱਲੋਂ ਅਜਿਹੀਆਂ ਗੈਰ ਕਾਨੂੰਨੀ ਉਸਾਰੀਆਂ ਦੀਆਂ ਰਿਪੋਰਟਾਂ ਮਿਲਣ ਤੇ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲਾ ਪੰਜਾ ਚਲਾਉਣ ਦੀ ਮੁਹਿੰਮ ਚਲਾਈ ਹੋਈ ਹੈ। ਮਲੋਟ ਉਪ ਮੰਡਲ ਦਾ ਪਿੰਡ ਝੋਰੜ ਇਸ ਮਾਮਲੇ ਵਿੱਚ ਇੰਨਾ ਬਦਨਾਮ ਸੀ ਕਿ ਪਿੰਡ ਦੇ ਸ਼ਰੀਫ ਲੋਕਾਂ ਦੀ ਜਿਉਣਾ ਮੁਸ਼ਕਿਲ ਹੋ ਗਿਆ ਸੀ। ਅੱਜ ਪੁਲਿਸ ਨੇ ਪਾਲ ਕੌਰ ਨਾਮਕ ਔਰਤ ਦੇ ਘਰ ਤੇ ਪੀਲਾ ਪੰਜਾ ਚਲਾਇਆ ਹੈ, ਜਿਸ ਮੌਕੇ ਪਿੰਡ ਦੀਆਂ ਔਰਤਾਂ ਨੇ ਲੱਡੂ ਵੰਡੇ। ਇਸ ਮਾਮਲੇ ਤੇ ਜਾਣਕਾਰੀ ਦਿੰਦੇ ਐਸਐਸਪੀ ਅਖਿਲ ਚੌਧਰੀ ਨੇ ਦੱਸਿਆ ਕਿ ਪੁਲਿਸ ਵੱਲੋਂ ਇਸ ਮੁਹਿੰਮ ਤਹਿਤ ਕਾਰਵਾਈ ਜਾਰੀ ਰੱਖੀ ਜਾਵੇਗੀ। ਉਧਰ ਪਿੰਡ ਦੇ ਸਰਪੰਚ ਰਾਮ ਚੰਦ ਦਾ ਕਹਿਣਾ ਹੈ ਕਿ ਪੁਲਿਸ ਦੀ ਕਾਰਵਾਈ ਨਾਲ ਪਿੰਡ ਅੰਦਰ ਨਸ਼ੇ ਦਾ ਪ੍ਰਕੋਪ ਕਾਫੀ ਹੱਦ ਤੱਕ ਘੱਟ ਹੋ ਰਿਹਾ ਹੈ।
ਡਿਸਟ੍ਰਿਕਟ ਮੁਕਤਸਰ ਦੇ ਅੱਜ ਮਲੋਟ ਸਬ ਡਿਵੀਜ਼ਨ ਤੇ ਪਿੰਡ ਝੋਹੜ ਹੈਗਾ, ਸਦਰ ਮਲੋਟ ਥਾਣੇ ਦੇ ਏਰੀਏ 'ਚ ਪੈਂਦਾ ਹੈਗਾ। ਤੋ ਇੱਥੇ ਜੋ ਅੱਜ ਡਿਮੋਲੀਸ਼ਨ ਐਕਸਰਸਾਈਜ਼ ਜੋ ਐਗਜ਼ੀਕਿਊਟ ਕੀਤੀ ਜਾ ਰਹੀ ਹੈਗੀ, ਇਹ ਬੀਡੀਪੀਓ ਆਫਿਸ ਤੇ ਪ੍ਰੋਪਰ ਇਸ 'ਚ ਪੁਲਿਸ ਨੂੰ ਰਿਕੁਐਸ਼ਨ ਆਈ ਸੀਗੀ ਤੇ ਇਸ ਤੇ ਲਾਅ ਐਂਡ ਆਰਡਰ ਤੇ ਸਿਕਿਉਰਿਟੀ ਸਿਚੁਏਸ਼ਨ ਨੇ ਪਿੰਡ ਤੇ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਪ੍ਰੋਪਰ ਸਿਕਿਉਰਿਟੀ ਡਿਪਲੋਇਮੈਂਟ ਕੀਤੀ ਗਈ ਹੈਗੀ। ਤੇ ਆਫੀਸਰ ਤੁਸੀਂ ਦੇਖ ਰਹੇ ਹੋ ਮਲੋਟ ਸਬ ਡਿਵੀਜ਼ਨ ਦੇ ਇੱਥੇ ਮੌਕੇ ਤੇ ਹੈਗੇ ਆ ਤੇ ਸਿਵਲ ਪ੍ਰਸ਼ਾਸਨ ਦੇ ਵੀ ਆਫੀਸਰ ਹੈਗੇ ਆ। ਤੇ ਇਹ ਜੋ ਇਲੀਗਲ ਸਟਰਕਚਰ ਤੁਸੀਂ ਦੇਖ ਰਹੇ ਹੋ ਬਣਿਆ ਹੋਇਆ ਹੈਗਾ, ਦੋ ਤਿੰਨ ਮੰਜ਼ਿਲੀ ਸਟਰਕਚਰ ਬਣਿਆ ਹੈਗਾ, ਤੋ ਇਹਨਾਂ ਤੇ ਮਲਟੀਪਲ FIR NDPS act ਤੇ ਆਲਰੇਡੀ ਰਜਿਸਟਰਡ ਹੈਗੀ ਹੈ। ਤੇ ਇਸ 'ਚ ਐਗਜ਼ੈਂਪਲਰੀ ਤੇ ਡੈਟਰੈਂਟ ਐਕਸ਼ਨ ਦਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਵੀ proceed of sale of drugs ਤੇ ਇਸ ਤਰ੍ਹਾਂ ਦੀ ਇਲੀਗਲ ਤਰੀਕੇ ਤੇ ਕੋਈ ਸਟਰਕਚਰ ਬਣਾਏਗਾ ਤਾਂ ਉਸ 'ਚ ਡੈਟਰੈਂਟ ਐਕਸ਼ਨ ਹੋਏਗਾ। ਪਿੱਛੇ ਵੀ ਤੁਸੀਂ ਦੇਖਿਆ ਹੋਵੇਗਾ ਕਿ ਜੋ ਵੀ ਇਲੀਗਲ ਕੋਈ ਕੰਸਟਰਕਸ਼ਨ ਕਿਸੇ ਨੇ, ਡਰੱਗ ਪੈਡਲਰ ਨੇ, ਸਪਲਾਇਰ ਨੇ ਕੀਤੀ ਹੋਈ ਸੀ, ਉਸ ਤੇ ਐਕਸ਼ਨ ਸਿਵਲ ਪ੍ਰਸ਼ਾਸਨ ਦੇ ਪ੍ਰੋਪਰਲੀ ਉਸ ਨੂੰ ਆਰਡਰਸ ਨੂੰ ਐਗਜ਼ੀਕਿਊਟ ਕਰਾਇਆ ਗਿਆ ਪੁਲਿਸ ਵੱਲੋਂ। ਤੇ ਉਸ 'ਚ ਲੋਕਾਂ ਦਾ ਵੀ ਲਾਅ ਐਂਡ ਆਰਡਰ ਫਰੰਟ ਤੇ ਤੇ ਇੱਕ ਪਬਲਿਕ ਪਰਸੈਪਸ਼ਨ ਤੇ ਕਾਫੀ ਚੰਗਾ ਇੰਪੈਕਟ ਰਿਹਾ ਹੈਗਾ। ਤੁਸੀਂ ਦੇਖ ਰਹੇ ਹੋ ਪਿੰਡ ਝੋਹੜ ਦੇ ਲੋਕਾਂ ਤੇ ਜੋ ਹੈਗਾ, ਪਿਛਲੇ 2 ਮਹੀਨੇ ਪਹਿਲਾਂ ਵੀ ਜਦ ਐਕਸਰਸਾਈਜ਼ ਕੀਤੀ ਗਈ ਸੀ ਤਾਂ ਲੋਕਾਂ ਨੇ ਕਾਫੀ ਐਪਰੀਸ਼ੀਏਟ ਕੀਤਾ ਤੇ ਪਿੰਡ 'ਚ ਮਾਹੌਲ ਇਸ 'ਚ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਇੱਕ ਵਾਰ ਐਕਸ਼ਨ ਹੁੰਦਾ ਹੈ ਤਾਂ ਬਾਕੀ ਜੋ ਡਰੱਗ ਕ੍ਰਾਈਮ 'ਚ ਕੋਈ ਇਨਵੋਲਵਡ ਹੁੰਦੇ ਹੈਗੇ ਤਾਂ ਉਹਨਾਂ ਨੂੰ ਬੜਾ ਡੈਟਰੈਂਸ ਰਹਿੰਦੀ ਹੈ ਇਸ ਚੀਜ਼।
ਸਰ, ਕਿੰਨੇ ਪਰਚੇ ਇਸ ਜਿਹੜੇ ਮਕਾਨ ਮਾਲਕ ਨੇ ਉਹਨਾਂ ਦੇ ਉੱਪਰ ਦਰਜ ਨੇ ਔਰ ਕਿਸ ਤਰ੍ਹਾਂ ਦੀ ਹੁਣ ਤੱਕ ਕਾਰਵਾਈ?
ਇਹਨਾਂ ਤੇ ਮਲਟੀਪਲ FIRs NDPS ਦੀ ਹੈਗੀ ਹੈ। ਇੱਕ ਮੈਟਰ 'ਚ ਤਾਂ ਸਜ਼ਾ ਵੀ ਹੋਈ ਹੋਈ ਹੈਗੀ ਤੇ ਬਾਕੀ ਜੋ ਇਹਨਾਂ ਦੇ 7 ਤੋਂ 8 ਪਰਚੇ ਰਜਿਸਟਰ ਆਲਰੇਡੀ ਹੈਗੇ।
ਪਬਲਿਕ ਦਾ ਰਿਸਪੌਂਸ ਕਿਸ ਤਰ੍ਹਾਂ ਮਿਲ ਰਿਹਾ ਪਿੰਡ ਵਾਸੀਆਂ ਦਾ? ਪਹਿਲਾਂ ਵੀ ਇਸ ਤਰ੍ਹਾਂ ਦੀ ਕਾਰਵਾਈ ਦੋ ਤਿੰਨ ਗਲੀਆਂ ਛੱਡ ਕੇ ਹੋਈ ਹੈ।
ਤੁਸੀਂ ਦੇਖ ਰਹੇ ਹੋ, ਪਰ ਸਰਪੰਚ ਸਾਹਿਬ ਤੇ ਤੁਸੀਂ ਪੁੱਛ ਸਕਦੇ ਹੋ ਤੇ ਹੋਰ ਪਿੰਡ ਦੇ ਬੰਦੇ ਇੱਥੇ ਹਾਜ਼ਰ ਹੈਗੇ ਤੇ ਚੰਗਾ ਪਬਲਿਕ ਦਾ ਰਿਸਪੌਂਸ ਰਿਹਾ ਹੈਗਾ ਪਿੰਡ ਲੈਵਲ ਤੇ, ਉਸ ਦੇ ਐਕਸ਼ਨ ਤੇ ਲੋਕਾਂ 'ਚ ਚੰਗਾ ਮੈਸੇਜ ਗਿਆ ਹੈਗਾ।
ਸਾਡੇ ਪੰਜਾਬ ਸਰਕਾਰ ਨੇ ਜੋ ਕਦਮ ਚੱਕਿਆ ਜੀ, ਬਹੁਤ ਵਧੀਆ ਹੈ। ਸਾਡੇ ਪਹਿਲਾਂ ਵੀ ਤਿੰਨ ਚਾਰ ਕੋਠੀਆਂ ਢਾਈ ਗਈਆਂ ਤੇ ਨਸ਼ੇ ਦਾ ਬਹੁਤ ਬੋਲਬਾਲਾ ਸੀ ਸਾਡੇ ਇੱਥੇ। ਹੁਣ ਸਾਡੇ ਬਹੁਤ ਫਰਕ ਪੈ ਗਿਆ ਜੀ ਅੱਗੇ ਨਾਲੋਂ। 80% ਸਾਡੇ ਫਰਕ ਪੈ ਗਿਆ ਜੀ। ਹਾਂਜੀ।
ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੀ ਜੋ ਕਾਰਵਾਈ ਹੈ, ਪੀਲਾ ਪੰਜਾ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਚੱਲ ਰਿਹਾ, ਅੱਜ ਤੁਹਾਡੇ ਪਿੰਡ ਦੂਸਰੀ ਕਾਰਵਾਈ ਹੈ, ਪਿੰਡ ਦੇ ਵਿੱਚ ਲੱਡੂ ਵੀ ਵੰਡੇ ਗਏ?
ਸਾਡੇ ਤੇ ਬਹੁਤ ਵਧੀਆ ਪ੍ਰਭਾਵ ਹੈਗਾ ਜੀ, ਸਿਸਟਮ ਸਾਰਾ ਚੱਲੀ ਜਾਂਦਾ। ਹੁਣ ਸਾਰੇ 80% ਦਾ ਅੰਦਰ ਰਹਿ ਗਿਆ ਜੀ ਮਾੜਾ ਮੋਟਾ। ਪਹਿਲਾਂ 100%, 50% ਸੀਗੇ ਸਾਡੇ ਕੋਲ ਨਸ਼ਾ ਵਿੱਚ ਇੱਥੇ। ਹੁਣ ਸਾਡੇ ਬਹੁਤ ਫਰਕ ਪੈ ਗਿਆ ਜੀ।
ਮਲੋਟ ਦਾ ਜਿਹੜਾ ਪ੍ਰਸ਼ਾਸਨ ਹੈ ਜਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪ੍ਰਸ਼ਾਸਨ ਹੈ, ਕਿੰਨੀ ਕੁ ਸਖਤੀ ਕਰੀ ਖੜਾ ਹੈ ਇਸ ਤੁਹਾਡੇ ਪਿੰਡ ਦੇ ਵਿੱਚ?
ਬਹੁਤ ਬਹੁਤ ਸਖਤੀ ਹੈਗੀ ਸਾਡੇ ਇੱਥੇ ਸਦਰ ਥਾਣਾ ਦੀ, ਮਲੋਟ ਦੀ। ਸਾਡੇ ਪਿੰਡ ਦੇ ਵਿੱਚ ਬਹੁਤ ਨਸ਼ਾ ਵਿਕਦਾ ਸੀ ਪਹਿਲਾਂ, ਹੁਣ ਜਮਾਂ 80% ਸਾਡੇ ਕੰਟਰੋਲ ਹੈ ਜੀ।